ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ। 6000 ਰੁਪਏ ਦੀ ਆਰਥਿਕ ਸਹਾਇਤਾ। ਜਿਸ ਤਰ੍ਹਾਂ ਕਿ ਸੜਕੀ ਹਾਦਸੇ ਦੇ ਜੋ ਡਰਾਈਵਰ ਸੀ ਵੈਨ ਦਾ, ਫਤਿਹਪੁਰ ਦਾ, ਉਸ ਦੀ ਆਰਥਿਕ ਮਦਦ ਤੁਹਾਡੇ ਵੱਲੋਂ ਲਗਾਤਾਰ ਭੇਜੀ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਸਮਾਣਾ ਦੇ ਇੰਦਰਾਪੁਰੀ, ਇੰਦਰਾਪੁਰੀ ਜੋ ਕਿ ਗੋਪਾਲ ਭਵਨ ਦੇ ਸਾਹਮਣੇ ਇੰਦਰਾਪੁਰੀ ਪੈਂਦੀ ਹੈ, ਉੱਥੇ ਦੀ ਕੀਰਤਨ ਮੰਡਲੀ ਜੋ ਕਿ ਸ਼੍ਰੀ ਦੁਰਗਾ ਸਤੁਤੀ ਮੰਡਲੀ ਸਮਾਣਾ ਦੀਆਂ ਮਾਤਾਵਾਂ ਭੈਣਾਂ ਵੱਲੋਂ, ਮੰਡਲੀ ਵੱਲੋਂ ਅਤੇ ਕੁਛ ਉਸ ਜਿੱਥੇ ਇਹ ਰਹਿੰਦੇ ਨੇ ਉਹਨਾਂ ਦੇ ਲਵੇ ਮਹੱਲਾ ਵਾਸੀਆਂ ਵੱਲੋਂ ਇਹ 6000 ਰੁਪਈਏ ਇਕੱਠੇ ਕਰਕੇ ਉਸ ਡਰਾਈਵਰ ਦੇ ਬੱਚਿਆਂ ਦੇ ਲਈ ਇਹ ਪੈਸੇ ਦਿੱਤੇ ਗਏ ਨੇ। ਜੋ ਦੁਰਗਾ ਸਤੁਤੀ ਮੰਡਲ ਹੈ, ਇਹ ਘਰਾਂ ਦੇ ਵਿੱਚ ਜਾ ਕੇ ਗੁਣਗਾਨ ਕਰਦਾ ਹੈ, ਕੀਰਤਨ ਕਰਦੇ ਨੇ। ਇਹਨਾਂ ਵੱਲੋਂ ਜੋ ਪੋਸਟ ਦੇਖ ਕੇ ਇਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ। ਇਹ ਕਹਿੰਦੇ ਵੀ ਅਸੀਂ ਕੁਛ ਆਪਣੀ ਤਰਫ ਤੋਂ ਪਰਿਵਾਰ ਦੇ ਲਈ ਯੋਗਦਾਨ ਦੇਣਾ ਚਾਹੁੰਦੇ ਹਾਂ ਅਤੇ ਤੁਸੀਂ ਇਹ ਪੈਸੇ ਨੇ ਜੋ ਪਰਿਵਾਰ ਤੱਕ ਪਹੁੰਚਾ ਦਿਓ। ਇਹ ਪੈਸੇ ਜੋ ਨੇ, ਇਹਨਾਂ ਨੇ ਇਹ ਵੀ ਕਿਹਾ ਕਿ ਪੈਸੇ ਬੱਚਿਆਂ ਦੇ ਕੰਮ ਆਉਣ, ਉਹਨਾਂ ਦੇ ਨਾਂ 'ਤੇ ਅਗਰ ਕੋਈ FD ਵਗੈਰਾ ਹੁੰਦੀ ਹੈ ਤਾਂ ਤੁਸੀਂ ਉਹ FD ਦੇ ਵਿੱਚ ਇਹ ਪੈਸੇ ਨੇ ਜਿਹੜੇ ਪਾ ਦਿਓ, ਤਾਂ ਕਿ ਅੱਗੇ ਆਉਣ ਵਾਲਾ ਜਿਹੜਾ ਭਵਿੱਖ ਹੈ ਉਹਦੇ ਲਈ ਉਹਨਾਂ ਦਾ ਗੁਜ਼ਾਰਾ ਹੋ ਸਕੇ। ਮੈਂ ਸਾਰੀਆਂ ਮਾਤਾਵਾਂ ਭੈਣਾਂ ਦਾ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਇਹ ਇੱਕ ਬਹੁਤ ਵੱਡਾ ਯੋਗਦਾਨ ਹੈ। ਤੁਸੀਂ ਚਾਹੇ ਕਿਸੇ ਨੇ ਇਹਦੇ ਵਿੱਚ 200 ਪਾਇਆ, ਕਿਸੇ ਨੇ 500 ਪਾਇਆ, ਕਿਸੇ ਨੇ 100 ਪਾਇਆ, ਇੱਕ ਐਡੀ ਵੱਡੀ ਮਦਦ ਤੁਸੀਂ ਉਸ ਪਰਿਵਾਰ ਦੇ ਲਈ ਕੀਤੀ ਹੈ, ਜੋ ਕਿ ਤੁਹਾਡਾ ਇਹ ਦਿੱਤਾ ਹੋਇਆ ਜਿਹੜਾ ਪੈਸਾ ਹੈ ਉਹ ਬੱਚਿਆਂ ਦੇ ਕੰਮ ਆਵੇਗਾ ਅਤੇ ਉਹਨਾਂ ਦੀ ਜਿਹੜੀ ਜੀਵਿਕਾ ਉਹ ਕਿਤੇ ਉਹਨਾਂ ਦੇ ਪਿਤਾ ਦੇ ਜਾਣ ਤੋਂ ਬਾਅਦ ਜੋ ਕੁਛ ਉਹਨਾਂ ਨੂੰ ਸਹਾਰਾ ਮਿਲੇਗਾ। ਮੈਂ ਸਾਰਿਆਂ ਮਾਤਾ ਭੈਣਾਂ ਦਾ ਇੱਕ ਵਾਰੀ ਫੇਰ ਧੰਨਵਾਦ ਕਰਾਂਗਾ। ਅਤੇ ਇਹ ਪੈਸੇ ਨੇ ਜੋ ਮੇਰੇ ਲਵੇ ਕੁਛ ਪੈਸੇ ਪਹਿਲਾਂ ਵੀ ਆ ਰਹੇ ਨੇ, ਸਾਰੇ ਪੈਸੇ ਇੱਕ ਦੋ ਪਰ ਹੋਰ ਥਾਂ ਤੋਂ ਵੀ ਪੈਸੇ ਆਉਣੇ ਨੇ। ਜਿੰਨੇ ਵੀ ਪੈਸੇ ਇਕੱਠੇ ਹੁੰਦੇ ਨੇ ਉਹ ਅਸੀਂ ਇਕੱਠੇ ਕਰਾ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਕ ਇਹਦਾ ਫਿਕਸ ਡਿਪੋਜ਼ਿਟ ਕਰਵਾ ਦਿੱਤਾ ਜਾਵੇ, ਜਿਸ ਦਾ ਕਿ ਹਰ ਮਹੀਨੇ ਉਹਨਾਂ ਨੂੰ ਪੈਸੇ ਦਾ ਵਿਆਜ ਮਿਲ ਜਾਵੇ ਅਤੇ ਜਿਹਦੇ ਨਾਲ ਕਿ ਉਹਨਾਂ ਦਾ ਜਿਹੜਾ ਮਹੀਨੇ ਦਾ ਜਿਹੜਾ ਖਰਚਾ ਹੈ ਉਹ ਆਪਣਾ ਜਿਹੜੀ ਗੁਜ਼ਾਰਾ ਕਰ ਸਕਣ। ਧੰਨਵਾਦ ਜੀ। Samana Helpline ਤੋਂ ਦੇਵਕੀ ਨੰਦਨ ਸਿੰਗਲਾ। ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ।